ਅਧੀਨ ਪੈਂਦੀ ਗ੍ਰਾਮ ਪੰਚਾਇਤ ਏਕ ਰੂਪ ਐਵੇਨਿਊ ਦੇ ਵਿੱਚ ਅੱਜ ਸਰਪੰਚ ਰਮਣੀਕ ਸਿੰਘ ਜੀ ਵੱਲੋਂ ਗਲੀਆਂ ਦਾ ਜਿਹੜਾ ਉਦਘਾਟਨ ਕੀਤਾ ਗਿਆ। ਇਹ ਇਲਾਕਾ ਜਿਹੜਾ ਕਾਫੀ ਪਛੜਿਆ ਸੀ। ਗੱਲਬਾਤ ਕਰਾਂਗੇ, ਸਰਪੰਚ ਸਾਹਿਬ ਸਾਡੇ ਨਾਲ ਨੇ, ਤਾਂ ਉਹਨਾਂ ਤੋਂ ਜਾਣਾਂਗੇ ਕਿ ਅੱਜ ਜਿਹੜੀਆਂ ਵਿਕਾਸ ਕੰਮਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ। ਹਾਂਜੀ ਸਰਪੰਚ ਸਾਹਿਬ, ਅੱਜ ਜਿਹੜਾ ਗਲੀਆਂ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ?
ਅੱਜ ਅਸੀਂ ਏਕ ਰੂਪ ਐਵੇਨਿਊ ਪੰਚਾਇਤ ਵਿੱਚ ਵਾਰਡ ਨੰਬਰ 4 ਵਿੱਚ ਖੜ੍ਹੇ ਹਾਂ, ਜਿੱਥੇ ਅਸੀਂ ਚੋਣਾਂ ਦੇ ਦੌਰਾਨ ਇੱਕ ਵਾਅਦਾ ਕੀਤਾ ਸੀਗਾ ਜਦੋਂ ਵੀ ਕੰਮ ਕੋਈ ਆਰੰਭ ਕਰਾਂਗੇ ਤੇ ਇੱਥੇ ਇੱਕ ਸੀਵਰੇਜ ਦੀ ਸਮੱਸਿਆ, ਸੀਵਰੇਜ ਨਹੀਂ ਪਿਆ, ਤੇ ਅੱਜ ਆਪਾਂ ਇਸ ਸੀਵਰੇਜ ਦਾ ਉਦਘਾਟਨ ਕਰਤਾ ਹੈ ਤੇ ਕੱਲ੍ਹ ਤੋਂ ਸੀਵਰੇਜ ਸ਼ੁਰੂ ਕਰ ਦੇਣਾ ਹੈ ਤੇ ਲਗਭਗ ਆਪਾਂ 4-5 ਦਿਨ 'ਚ ਮੁਕੰਮਲ ਕਰ ਦੇਣਾ ਹੈ। ਉਸ ਤੋਂ ਬਾਅਦ ਜਦੋਂ ਵੀ ਇਹ ਮੁਕੰਮਲ ਹੁੰਦਾ, ਉਸ ਤੋਂ ਬਾਅਦ ਇੱਕ ਇਹਨਾਂ ਦਾ ਸੜਕ ਦਾ ਪੈਂਡਿੰਗ ਕੰਮ ਆ, ਉਹਦੇ ਵਾਸਤੇ ਵੀ ਅਸੀਂ ਸਰਕਾਰ ਨੂੰ ਪ੍ਰੋਵੀਜ਼ਨ ਭੇਜਤੀ ਆ ਤੇ ਉਹ ਨਾਲ ਦੇ ਨਾਲ ਉਸ ਤੋਂ ਬਾਅਦ ਸੜਕ ਦਾ ਤੇ ਲਾਈਟਾਂ ਦਾ, ਬੈਂਚਾਂ ਦਾ, ਜਿੱਥੇ ਜਿੱਥੇ ਵੀ ਲੋਕਾਂ ਨੂੰ ਸਮੱਸਿਆ ਵਾ, ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਸਾਨੂੰ ਆ ਕੇ ਦੱਸੋ ਤੇ ਜਿੱਥੇ ਵੀ ਤੁਹਾਨੂੰ ਕੋਈ ਵੀ ਸਮੱਸਿਆ ਲੱਗਦੀ ਆ ਜਾਂ ਕੋਈ ਕੰਮ ਰੁਕਿਆ ਜਾਂ ਹੋਣ ਵਾਲਾ ਜਾਂ ਮੇਨਟੇਨੈਂਸ ਆ, ਇੰਨਾ ਚਿਰ ਸਾਨੂੰ ਪਤਾ ਨਹੀਂ ਲੱਗੂਗਾ, ਅਸੀਂ ਕੁਛ ਕਰ ਨਹੀਂ ਸਕਦੇ। ਸੋ ਆਪਣੇ ਮੈਂਬਰ ਨੂੰ ਦੱਸੋ, ਸਰਪੰਚ ਨੂੰ ਦੱਸੋ ਤੇ ਅਸੀਂ ਪਹਿਲ ਦੇ ਆਧਾਰ ਤੇ ਤੁਹਾਡੇ ਕੰਮ ਕਰਾਉਣੇ ਆ। ਵੋਟਾਂ ਤੁਸੀਂ ਪਾਈਆਂ ਆ, ਸਾਨੂੰ ਬਣਾਇਆ ਆ, ਤੁਸੀਂ ਹੱਕਦਾਰ ਹੋ ਕੰਮ ਲੈਣ ਦੇ ਸਾਡੇ ਕੋਲ। ਜਦੋਂ ਮਰਜ਼ੀ ਸਾਡੇ ਕੋਲ ਆਓ, ਅਸੀਂ ਤੁਹਾਡੇ ਕੋਲ ਅਵੇਲੇਬਲ ਆ। ਜਦੋਂ ਮਰਜ਼ੀ ਆ ਕੇ ਆਪਣੀ ਸਮੱਸਿਆ ਦੱਸੋ, ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਸਰਪੰਚ ਸਾਹਿਬ, ਗੱਲ ਕਰੀਏ ਤਾਂ ਇਹ ਜਿਹੜਾ ਇਲਾਕਾ ਆ ਕਾਫੀ ਪਛੜਿਆ ਸੀ, ਤਾਂ ਵਿਕਾਸ ਦੇ ਕਾਰਜ ਵੀ ਕਾਫੀ ਜਿਹੜੇ ਪੈਂਡਿੰਗ ਨੇ ਇੱਥੇ। ਗਲੀਆਂ ਦਾ, ਸੀਵਰੇਜ ਦੀ ਗੱਲ ਕਰ ਲਈਏ, ਪਾਰਕਾਂ ਦੀ ਗੱਲ ਕਰ ਲਈਏ, ਇਸ ਨੂੰ ਕਿਸ ਤਰ੍ਹਾਂ ਦੇਖੋਗੇ ਜੀ?
ਨਹੀਂ ਦੇਖੋ, ਮੈਂ ਇਸ ਗੱਲ ਤੇ ਤੁਹਾਨੂੰ ਟੋਕਦਾ ਥੋੜ੍ਹਾ ਜਿਹਾ, ਕੰਮ ਇਲਾਕਾ ਪਛੜਿਆ ਨਹੀਂ ਹੈ। ਕੁਛ ਇੱਕ ਦੋ ਗਲੀਆਂ ਆ ਜਿਨ੍ਹਾਂ ਨੂੰ ਇਗਨੋਰ ਕੀਤਾ ਗਿਆ ਸੀਗਾ ਤੇ ਆਪਾਂ ਸ਼ੁਰੂ ਹੀ ਉਤੋਂ ਕੀਤਾ। ਆਪਾਂ ਇਲਾਕੇ ਦੇ ਵਿੱਚ ਪੰਜ ਪਾਰਕਾਂ ਆ, ਤਕਰੀਬਨ ਉਹ ਵੀ 50% ਦੇ ਦਰਮਿਆਨ ਬਣੀਆਂ ਹੋਈਆਂ ਵਾ। ਆਪਾਂ ਹੌਲੀ ਹੌਲੀ ਕੰਮ ਉਹ ਕਰਨਾ ਸ਼ੁਰੂ ਜਿਹਨੂੰ ਆਪਾਂ ਮੁਕੰਮਲ ਕਰ ਸਕੀਏ। ਆਪਾਂ ਪੈਸੇ ਉੱਧਰ ਵੀ ਲਾ ਸਕਦੇ ਸਾਂ ਕਿ ਜਿੱਧਰ ਥੋੜ੍ਹਾ ਬਹੁਤਾ ਕੰਮ ਕਰਕੇ ਤੇ ਫਿਰ ਰਹਿ ਜਾਣਾ ਹੈ, ਪਰ ਅਸੀਂ ਕੰਮ ਉਹ ਛੋਹਣਾ ਆ ਜਿਹੜਾ ਸ਼ੁਰੂ ਕੀਤਾ ਤੇ ਉਹ ਆਪਾਂ ਮੁਕੰਮਲ ਕਰਾਂਗੇ। ਇਹ ਤੋਂ ਬਾਅਦ ਅਸੀਂ ਪਾਰਕਾਂ ਵੱਲ, ਲਾਈਟਾਂ ਵੱਲ, ਜਿੱਥੇ ਜਿੱਥੇ ਵੀ ਲੋੜ ਆ ਆਪਾਂ ਹਾਜ਼ਰ ਹਾਂ। 5 ਸਾਲ ਇਹਨਾਂ ਦੀ ਸੇਵਾ 'ਚ ਆ, ਸਾਡੇ ਕੋਲ ਜਿੰਨਾ ਕੰਮ ਲੈ ਸਕਦੇ ਲੈ ਲੈਣ।
ਸਰਪੰਚ ਸਾਹਿਬ, ਗੱਲ ਕੀਤੀ ਹੋਣੀ ਤੁਸੀਂ ਕਿ ਇਹ ਦੋ ਗਲੀਆਂ ਨੂੰ ਜਿਹੜਾ ਇਗਨੋਰ ਕੀਤਾ ਗਿਆ, ਕੀ ਕਾਰਨ ਰਿਹਾ ਕਿ ਕਿਉਂ ਇਹ ਜਿਹੜੀਆਂ ਗਲੀਆਂ ਨੂੰ, ਕੀ ਇੱਥੇ ਵੋਟਾਂ ਨਹੀਂ ਹੈਗੀਆਂ?
ਚਲੋ ਉਦੋਂ ਉਦੋਂ ਕੁਛ ਆਬਾਦੀ ਇੱਥੇ ਘੱਟ ਸੀਗੀ ਜਦੋਂ ਬਾਕੀ ਡਿਵੈਲਪਮੈਂਟ ਦੇ ਕਾਰਜ ਹੋ ਰਹੇ ਸੀ ਤੇ ਕਲੋਨੀ ਬਾਅਦ ਵਿੱਚ ਕੱਟੀ ਗਈ ਆ।
ਇਗਨੋਰ ਕਰਨਾ ਹੈ।
ਨਿੱਕੀਆਂ ਮੋਟੀਆਂ, ਕੋਈ ਮੇਜਰ ਨਹੀਂ ਕਿਸੇ ਨੇ ਮਤਲਬ ਜਾਣ ਬੁੱਝ ਕੇ ਇਗਨੋਰ ਕੀਤਾ ਹੋਵੇ, ਕੋਈ ਇੱਦਾਂ ਦੀ ਗੱਲ ਨਹੀਂ ਆ। ਬਾਕੀ ਚਲੋ ਜਦੋਂ ਜਦੋਂ ਆਬਾਦੀ ਵੱਧਦੀ ਆ, ਕਲੋਨੀ 'ਚ ਵਸੋਂ ਹੁੰਦੀ ਆ ਤੇ ਪ੍ਰੋਬਲਮਸ ਆਉਂਦੀਆਂ ਆ, ਪ੍ਰੋਬਲਮਸ ਨੂੰ ਨਜਿੱਠਣ ਵਾਲਾ ਬੰਦਾ ਹੋਣਾ ਚਾਹੀਦਾ। ਸੋ ਅਸੀਂ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਪ੍ਰੋਬਲਮਸ ਦੱਸੋ ਤੇ ਸਾਡੇ ਕੋਲ ਹੱਲ ਲਓ। ਆਪਣੇ ਮੈਂਬਰ ਨੂੰ ਪਹਿਲਾਂ ਦੱਸੋ, ਪ੍ਰਾਇਓਰਿਟੀ ਦੇ ਵਿੱਚ ਜੇ, ਕਿਉਂਕਿ ਮੈਂਬਰ ਬਣਾਏ ਹੀ ਤਾਂ ਕਰਕੇ ਆ, ਸੱਤ ਮੈਂਬਰ ਆ, ਉਹਨਾਂ ਨੂੰ ਇੱਕ ਇੱਕ ਵਾਰਡ ਦਿੱਤੀ ਆ ਕਿ ਆਪੋ ਆਪਣੀ ਵਾਰਡ ਸਾਂਭੋ। ਜੇ ਮੈਂਬਰ ਤੁਹਾਡੀ ਗੱਲ ਕੋਈ ਨਹੀਂ ਸੁਣਦਾ ਜਾਂ ਮੈਂਬਰ ਤੁਹਾਡੀ ਗੱਲ ਦਾ ਕੋਈ ਨਹੀਂ ਹੱਲ ਹੁੰਦਾ, ਫਿਰ ਸਰਪੰਚ ਕੋਲ ਆ ਜਾਓ। ਜੋ ਇੱਕ ਪ੍ਰੋਟੋਕੋਲ ਬਣਿਆ, ਆਪਾਂ ਉਹਦੇ ਨਾਲ ਚੱਲੀਏ ਤੇ ਮੇਰੇ ਹਿਸਾਬ ਨਾਲ ਆਪਾਂ ਜ਼ਿਆਦਾ ਵਧੀਆ ਕੰਮ ਕਰਾ ਸਕਦੇ ਹਾਂ।
ਸਰਪੰਚ ਸਾਹਿਬ, ਤੁਸੀਂ ਚੁਣੇ ਗਏ, ਇਸ ਇਲਾਕੇ ਦੇ ਨੁਮਾਇੰਦੇ ਚੁਣੇ ਗਏ, ਕਿਸ ਤਰ੍ਹਾਂ ਆਪਣਾ ਕੋਈ ਮੋਡਿਊਲ ਬਣਾਇਆ ਹੋਵੇਗਾ ਕਿ ਇਸ ਤਰ੍ਹਾਂ ਕੰਮ ਇੱਥੇ ਕਰਨਾ, ਕੋਈ ਮੈਪ ਵਗੈਰਾ ਤਿਆਰ ਕੀਤਾ ਹੋਵੇ?
ਅਸੀਂ ਰੋਡ ਮੈਪ ਇਹੀ ਤਿਆਰ ਕੀਤਾ ਕਿ ਜਿਹੜਾ ਵੀ ਕੰਮ ਛੋਹਣਾ ਵਾ, ਇੱਕ ਤਾਂ ਉਹਨੂੰ ਮੁਕੰਮਲ ਕੀਤਾ ਜਾਵੇ। ਜੇ ਆਪਾਂ ਅੱਜ 100% ਜਿੱਥੇ ਕੰਮ ਹੋਣ ਵਾਲਾ, ਉੱਥੇ 25 ਪੈਸੇ ਲਾ ਕੇ ਆਪਾਂ ਛੱਡ ਦਿੰਦੇ ਆ ਨਾ, ਉਹ ਜਿੰਨੇ ਚਿਰ ਨੂੰ ਅਗਲੇ 25 ਪੈਸੇ ਲਾਉਣੇ ਹੁੰਦੇ, ਉਹ 25 ਪੈਸੇ ਪਹਿਲੇ ਜਿਹੜੇ ਉਹ ਮਿੱਟੀ ਹੋਏ ਹੁੰਦੇ ਆ। ਸੋ ਅਸੀਂ ਇਹੋ ਸੋਚਿਆ ਵਾ ਕਿ ਜੇ ਲਾਈਟਾਂ ਲਾਉਣੀਆਂ ਵਾ ਤੇ ਇੱਕ ਗਲੀ ਕਿੰਨਾ ਚਿਰ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਅਗਲੀ ਗਲੀ 'ਚ ਨਹੀਂ ਜਾਣਾ। ਜੇ ਬੈਂਚ ਲਾਉਣੇ ਆ, ਪੂਰੀ ਗਲੀ ਦੀ ਸਹਿਮਤੀ ਕਿ ਜਿੱਥੇ ਲਾਉਣੇ ਆ, ਜਿੱਥੇ ਸਾਰਿਆਂ ਦੀ ਮਨਜ਼ੂਰੀ, ਕਿਉਂਕਿ ਕਿਤੇ ਨਾ ਕਿਤੇ ਅੜਚਨ ਆ ਜਾਂਦੀ ਆ। ਤੇ ਇਹੀ ਰੋਡ ਮੈਪ ਆ ਕਿ ਜਿੰਨਾ ਚਿਰ ਇੱਕ ਗਲੀ ਜਾਂ ਇੱਕ ਕਾਰਜ ਮੁਕੰਮਲ ਨਹੀਂ ਹੁੰਦਾ, ਓਨਾ ਚਿਰ ਅਗਲਾ ਕੰਮ ਨਹੀਂ ਛੋਹਣਾ। ਸੋ ਅਸੀਂ ਇਹ ਨਹੀਂ ਕਿ ਇੱਕ ਇੱਥੇ ਛੋਹਤਾ ਤੇ ਇੱਕ ਉੱਧਰ ਛੋਹਤਾ, ਕੰਮ ਪੂਰੇ ਉਹੀ ਕਰਨੇ ਆ ਜਿਹੜੇ ਆਪਾਂ ਕਰ ਸਕਦੇ ਹਾਂ।
ਤਾਂ ਇੱਥੇ ਜਿਹੜੇ ਬੱਚੇ ਵੀ ਆ, ਬੱਚਿਆਂ ਲਈ ਕੀ ਸਹੂਲਤਾਂ ਜਿਹੜੀਆਂ ਪੰਚਾਇਤ ਦੇ ਵਿੱਚ ਰੱਖੀਆਂ ਗਈਆਂ?
ਦੇਖੋ, ਬੱਚਿਆਂ ਕੋਲ ਸਹੂਲਤਾਂ ਤੇ ਪਹਿਲਾਂ ਹੀ ਮਾਂ ਪਿਓ ਨੇ ਹਰ ਬੱਚੇ ਲਾਡਲੇ ਹੁੰਦੇ, ਸਹੂਲਤਾਂ ਉਹਨਾਂ ਕੋਲ ਆਪਣੀਆਂ ਬਹੁਤ ਆ। ਬਾਕੀ ਅਸੀਂ ਤਾਂ ਉਦਘਾਟਨ ਵੀ ਬੱਚਿਆਂ ਕੋਲ ਕਰਾਇਆ ਤੇ ਇੱਥੋਂ ਦੇ ਵਸਨੀਕਾਂ ਕੋਲ ਕਰਾਇਆ, ਕਿਉਂਕਿ ਪੈਸੇ ਕਿਸੇ ਦੇ ਨਿੱਜੀ ਨਹੀਂ ਆ, ਇਹ ਇਹਨਾਂ ਦੇ ਟੈਕਸ ਦਾ ਪੈਸਾ ਜਿਹੜਾ ਅਸੀਂ ਇੱਥੇ ਲਾਉਣ ਡਏ ਆ। ਸੋ ਉਦਘਾਟਨ ਕਰਨ ਦੇ ਜੇ ਹੱਕਦਾਰ ਵੀ ਇਹੀ ਆ। ਅਸੀਂ ਤਾਂ ਚੁਣੇ ਹੋਏ ਨੁਮਾਇੰਦੇ, ਅਸੀਂ ਤਾਂ ਪੈਸਾ ਲਿਆ ਸਕਦੇ ਹਾਂ, ਲਾ ਸਕਦੇ ਹਾਂ। ਬਾਕੀ ਹੱਕਦਾਰ ਇਹਨਾਂ ਦੇ ਟੈਕਸ ਦਾ ਪੈਸਾ, ਇਹਨਾਂ ਨੇ ਉਦਘਾਟਨ ਕੀਤਾ। ਅੱਗੇ ਵੀ ਇਹੋ ਸਾਡਾ ਪ੍ਰੋਟੋਕੋਲ ਇਹੀ ਆ ਵੀ ਪੰਚਾਇਤ ਦੇ ਵਿੱਚ ਕੋਈ ਉਦਘਾਟਨ ਹੋਊਗਾ, ਪੰਚਾਇਤ ਦਾ ਵਸਨੀਕ ਉਹਦਾ ਉਦਘਾਟਨ ਕਰੂਗਾ, ਕਿਉਂਕਿ ਉਹ ਵਸਨੀਕਾਂ ਦੇ ਪੈਸੇ ਆ, ਟੈਕਸ ਦੇ ਪੈਸੇ ਆ। ਆਪਣੇ ਆਪ ਉੱਥੇ ਲਾਉਣ, ਆਪਣੀ ਦੇਖ ਰੇਖ। ਮੈਂ ਇਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਕਿ ਜਿੱਦਾਂ ਵੀ ਤੁਹਾਡਾ ਕੰਮ, ਜਿੰਨਾ ਚਿਰ ਤੁਹਾਡੀ ਸੈਟੀਸਫੈਕਸ਼ਨ ਨਹੀਂ ਨਾ ਹੁੰਦੀ, ਓਨਾ ਚਿਰ ਤੁਸੀਂ ਉਹਨੂੰ ਮਿਸਤਰੀ ਨੂੰ ਜਾਣ ਨਹੀਂ ਦੇਣਾ, ਠੇਕੇਦਾਰ ਨੂੰ ਆਪਾਂ ਜੁਸ ਨਹੀਂ ਦੇਣਾ। ਸੋ ਬਾਕੀ ਧੰਨਵਾਦ ਸਾਰਿਆਂ ਦਾ ਇੱਥੇ ਆਉਣ ਦਾ, ਮੈਂ ਫੇਰ ਕਰਦਾ, ਤੇ ਜਿੱਥੇ ਵੀ ਸਾਡੀ ਲੋੜ ਹੈ ਅਸੀਂ ਹਾਜ਼ਰ ਹਾਂ।
ਕੀ ਅਪੀਲ ਕਰਨਾ ਚਾਹੁੰਦੇ ਨੌਜਵਾਨਾਂ ਨੂੰ, ਮੈਸੇਜ ਕੀ ਦੇਣਾ?
ਅਪੀਲ ਇਹੀ ਆ ਕਿ ਚਲੋ ਸਰਕਾਰ ਵੀ ਮਾੜਾ ਚੰਗਾ ਨਸ਼ਿਆਂ ਦੇ ਵਿਰੁੱਧ ਉਪਰਾਲਾ ਕਰ ਰਹੀ ਆ, ਤੇ ਅਪੀਲ ਇਹੀ ਆ ਕਿ ਨਸ਼ਿਆਂ ਦੂਰ ਰਹੋ, ਆਪਣੇ ਘਰ ਪਰਿਵਾਰ ਦੇ ਵਿੱਚ ਸੁਖੀ ਸਾਰੇ ਰਹਿਣ, ਕਿਉਂਕਿ ਨਸ਼ਾ ਇੱਕ ਬੜਾ ਵੱਡਾ ਕੋਹੜ ਆ ਜਿਹੜਾ ਸਾਡੇ ਨੌਜਵਾਨਾਂ ਨੂੰ, ਸਾਡੇ ਪੰਜਾਬ ਨੂੰ ਲੱਗਾ ਆ। ਚਲੋ ਅੱਗੇ ਨਾਲੋਂ ਕਾਫੀ ਫਰਕ ਪੈਂਦਾ ਵੀ ਜਾ ਰਿਹਾ, ਲੋਕੀ ਜਿਉਂ-ਜਿਉਂ ਐਜੂਕੇਸ਼ਨ ਦੇ ਵੱਲ ਜਾ ਰਹੇ ਆ ਤੇ ਇਸ ਚੀਜ਼ ਦਾ ਫਰਕ ਪੈ ਵੀ ਰਿਹਾ। ਬਾਕੀ ਮੈਂ ਫਿਰ ਵੀ ਅਪੀਲ ਕਰੂੰਗਾ, ਜਿੱਥੇ ਸਾਡੀ ਲੋੜ ਆ, ਐਜ਼ ਅ ਯੂਥ ਮੈਂ ਤੁਹਾਡੇ ਨਾਲ ਆ, ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਕਿ ਜਿੱਥੇ ਵੀ ਸਾਨੂੰ ਲੋੜ ਹੈ ਅਸੀਂ ਤੁਹਾਡੇ ਨਾਲ ਹਾਜ਼ਰ।
ਨਸ਼ੇ ਦੀ ਗੱਲ ਕਰੀਏ ਤਾਂ ਆਪਣੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਨਸ਼ੇ ਦਾ ਮਾਹੌਲ ਜਿਹੜਾ ਹੈ, ਲੋਕਾਂ ਨੂੰ ਮੀਟਿੰਗਾਂ ਕਰਕੇ ਤੁਸੀਂ ਵੀ ਜਾਗਰੂਕ ਵੀ ਕਰਦੇ ਹੋ?
ਠੀਕ ਹੈ ਜੀ, ਸਾਡੀ 4-5 ਦਿਨ ਪਹਿਲਾਂ ਇੱਕ ਜੁਆਇੰਟ ਮੀਟਿੰਗ ਹੋਈ ਸੀਗੀ ਇੱਥੇ, ਪਰ ਮੈਂ ਇਸ ਚੀਜ਼ ਦਾ ਬੜਾ ਸਾਰਿਆਂ ਨੂੰ ਵਧਾਈ ਦੇ ਪਾਤਰ ਨੇ ਕਿ ਸਾਡੀ ਕਲੋਨੀ ਦੇ ਵਿੱਚ ਆਲੇ ਦੁਆਲੇ ਨਾਲੋਂ ਬਹੁਤ ਬਚਾਅ ਆ। ਜੇ ਆਪਾਂ ਐਵੇਂ ਆਪਣੇ ਆਪ ਨੂੰ ਕਹੀ ਜਾਈਏ, ਭੰਡੀ ਜਾਈਏ ਕਿ ਸਾਡੇ ਇੱਥੇ ਨਸ਼ਾ ਬਹੁਤ ਹੈ ਜਾਂ ਫਲਾਣਾ, ਮਤਲਬ ਆਲੇ ਦੁਆਲੇ ਦੇ ਕੰਪੈਰੀਜ਼ਨ ਦੇ ਵਿੱਚ ਅਸੀਂ ਬਹੁਤ ਸੁਖੀ ਹਾਂ। ਬਾਕੀ ਆਲੇ ਦੁਆਲੇ ਕਰਕੇ ਸਾਨੂੰ ਥੋੜ੍ਹੀ ਬਹੁਤ ਡਿਸਟਰਬੈਂਸ ਇੱਥੇ ਕ੍ਰੀਏਟ ਹੋ ਜਾਂਦੀ, ਕਿਉਂਕਿ ਪ੍ਰਭਾਵ ਪੈਂਦਾ ਲਾਗੇ ਚਾਗੇ ਵਾਲੀਆਂ, ਜਿਹੜੀ ਇੱਥੇ ਥੋੜ੍ਹਾ ਬਹੁਤਾ ਸਿਸਟਮ ਉੱਦਾਂ ਦਾ ਹੋਵੇ।
ਬਾਕੀ ਅਸੀਂ ਸਾਡੇ ਪੰਚਾਇਤ ਦੇ ਵਿੱਚ ਕਾਫੀ ਹੱਦ ਤੱਕ ਇਸ ਚੀਜ਼ ਦੀ ਪ੍ਰੋਬਲਮ ਨਹੀਂ ਹੈ।
ਠੀਕ ਹੈ, ਤੁਹਾਨੂੰ ਇਹ ਤਾਂ ਸਰਪੰਚ ਰਮਣੀਕ ਸਿੰਘ ਜੀ ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਲਾਕੇ ਦੇ ਜਿਹੜੇ ਵਿਕਾਸ ਰਹਿੰਦੇ ਨੇ, ਉਹ ਵੀ ਪਹਿਲ ਦੇ ਆਧਾਰ ਤੇ ਜਿਹੜੇ ਕਰਵਾ ਦਿੱਤੇ ਜਾਣਗੇ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰਿਪੋਰਟਰ ਵਿਨੋਦ ਕੁਮਾਰ, lokraaj tv.